ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਢੇਸੀਆਂ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਆ ਜਾਂਦਾ ਤੇ ਨੇੜੇ ਕਲਾਨੌਰ,
ਬਟਾਲਾ ਕਿਲਾ
ਇਹ ਜਿਹੜਾ ਮੰਨ ਕੇ ਚੱਲੋ ਵੀ ਮੇਨ ਸ਼ਹਿਰ ਮੇਨ ਕਸਬਾ ਵੀਰ ਹਰਾਂ ਨੂੰ ਕਲਾਨੌਰ ਆ ਜਾਂਦਾ। ਤੇ ਹਰਜਿੰਦਰ ਹਰਜਿੰਦਰ ਵੀਰ ਨੂੰ ਮਿਲਾਵਾਂਗੇ ਤੁਹਾਨੂੰ ਅੱਜ ਚਾਰ ਐਨੀਮਲਾਂ ਨਾਲ।
ਬਟਾਲਾ ਵੀ
ਮਈਆਂ ਭਰਾ ਦੇ ਕੋਲੇ ਟਾਈਮ ਪੈ ਕੇ ਵੀਡੀਓ ਦਾ ਹੁੰਦਾ, ਕਿਉਂਕਿ ਵਪਾਰੀ ਭਰਾ ਹੀ ਜ਼ਿਆਦਾ ਮਾਲ ਇਸ ਅੱਡੇ ਤੋਂ ਲੈ ਜਾਂਦੇ ਆ, ਕਿਉਂਕਿ ਤੁਰ ਫਿਰ ਕੇ ਮਾਲ ਲਿਆ ਹੁੰਦਾ ਤੇ ਫਿਰ ਮੰਨ ਲਓ ਵੀ ਗਾਂਹ ਕੋਈ ਦੋ ਰੁਪਈਏ ਅਗਲੇ ਨੂੰ ਨਫਾ ਦਿਖਦਾ ਤਾਂ ਉਹੀ ਲੈ ਜਾਂਦੇ ਆ। ਇੱਕ ਆਪਾਂ ਨੂੰ ਵੀ ਏਰੀਆ ਦੂਰ ਪੈ ਜਾਂਦਾ ਥੋੜ੍ਹਾ, ਤਾਂ ਫਿਰ ਉਸ ਹਿਸਾਬ ਨਾਲ ਸੈਟਿੰਗ ਕਰਕੇ ਆਉਣਾ ਪੈਂਦਾ ਸੱਜਣੋ। ਪਰ ਹਰ ਵੇਲੇ ਹੀ ਭਰਾ ਕੋਲੇ ਅੱਠ ਦਸ ਐਨੀਮਲ ਵਿਕਰੀ ਵਾਲੇ ਹੁੰਦੇ, ਤੇ ਅੱਜ ਵੀ ਦੋ ਮਈਆਂ ਜਿਹੜੀਆਂ ਉਹ ਵਿਕ ਗਈਆਂ। ਆਹ ਮੱਝ ਵੀ ਅੱਜ ਚੋ ਕੇ ਪਿਛਲੇ ਘਰੋਂ ਆਈ ਆ, ਤੇ ਹਜੇ ਭਰਾ ਹਰਾਂ ਨੇ ਲਿਆ ਕੇ ਮੰਨ ਲਓ ਵੀ ਕੋਈ ਦੋ ਘੰਟੇ ਪਹਿਲਾਂ ਲਾ ਲਓ ਬੰਨੀ ਆ।
ਲਿਆਂਦੀ ਅਲੀ।
ਬੜੀ ਵਿਰਲ ਵੁਰਲ ਆ, ਜਾਤ ਨਸਲ ਬੜੀ ਆ, ਕਿੰਨਾ ਕੁ ਦੁੱਧ ਸਾਰਾ ਹਿਸਾਬ ਕਿਤਾਬ ਪੁੱਛ ਲਾਂਗੇ। ਤੇ ਆਹ ਵੀ ਝੋਟੀ ਵੇਖਿਓ, ਦਿਨ ਕੱਢਦੀ ਆ, ਬਾਕੀ ਓਕੇ ਰਿਪੋਰਟ। ਸਾਂਭਣ ਵਾਲਿਆਂ ਨੇ ਵੀ ਐ ਰੂਹ ਲਾਈ ਆ, ਬੜੀ ਨਿੱਗਰ ਝੋਟੀ ਆ, ਚੰਗਾ ਕੱਦ ਕਾਠ ਤੇ ਚੰਗੇ ਦੁੱਧ ਵਾਲੀ। ਉਦੋਂ ਬਾਅਦ ਆ ਗਈ ਇੱਕ ਆਹ ਸੱਜਣੋ, ਓਕੇ ਰਿਪੋਰਟ ਝੋਟੀ ਵੇਖੋ, ਕਿੱਡਾ ਚਗਾਠਾ ਇਹਦਾ ਵੀ। ਸਾਰਾ ਮਾਲ ਹੀ ਤਕਰੀਬਨ ਭਰਾ ਨਾਲ ਗੱਲਾਂ ਬਾਤਾਂ ਹੋਈਆਂ ਵੀ ਚੰਗੇ ਜਾਨਵਰ ਲੈਣ ਦਾ ਸ਼ੌਕੀਨ ਆ, ਟੌਪ ਦੀਆਂ ਮਈਆਂ ਏਰੀਏ ਦੇ ਵਿੱਚ ਸਭ ਤੋਂ ਵੱਧ ਲੈਣ ਵਾਲਾ ਭਰਾ ਇਹ। ਤੇ ਆਹ ਵੇਖੋ ਨੀਲੀ ਰਾਵੀ ਦੀ, ਇਹ ਤੋਂ ਸ਼ੁਰੂ ਕਰ ਲੈਨੇ ਆ, ਜਿਹੜੀ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ। ਬਿਲਕੁਲ ਤਾਜੀ ਸੂਈ ਆ, ਕੀ ਲੇਖਾ ਜੋਖਾ ਹਰਜਿੰਦਰ ਭਰਾ ਤੋਂ ਲੈ ਕੇ ਤੁਹਾਡੇ ਨਾਲ ਸਾਂਝਾ ਕਰਦੇ ਆ, ਜੁੜਿਓ ਐਂਡ ਤੱਕ। ਹਰਜਿੰਦਰ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਜੀ?
ਬਹੁਤ ਵਧੀਆ ਮੇਰਾ ਭਰਾ, ਤੂੰ ਸੁਣਾ?
ਵਧੀਆ ਵਧੀਆ ਵੀਰ ਜੀ, ਚੱਲੀ ਜਾਂਦਾ ਕੰਮ, ਇਦਾਂ ਹੀ ਆਈ ਜਾਂਦੀਆਂ ਜਾਈ ਜਾਂਦੀਆਂ ਨੇ।
ਠੀਕ ਆ, ਸਮਾਂ ਗੁਜ਼ਰ ਰਿਹਾ ਹਨਾ, ਲੰਘੀ ਜਾਂਦਾ ਦਾਤੇ ਦੀ ਮਿਹਰ ਨਾਲ।
ਹਾਂਜੀ ਹਾਂਜੀ ਵੀਰ ਜੀ, ਲੰਘੀ ਜਾਂਦਾ ਚੱਲੀ ਜਾਂਦਾ ਵਾ ਵੀ ਨਾ ਭਰਾਵਾਂ ਦੇ ਸਿਰ ਤੇ ਹੀ।
ਬਿਲਕੁਲ
ਸਵੇਰੇ ਹੁਣ ਮੇਰੇ ਕੋਲ ਰਾਤੀ ਅੱਠ ਮਈਆਂ ਸੀ, ਦੋ ਸ਼ਾਮੀ ਵੇਗੀਆਂ, ਦੋ ਹੁਣ ਵੇਗੀਆਂ ਠੰਡ ਤੋਂ ਪਹਿਲਾਂ ਪਹਿਲਾਂ ਹੀ।
ਠੀਕ ਆ, ਐਵੇਂ ਗੱਲ ਆ ਹਨਾ, ਵਪਾਰੀ ਲੈ ਜਾਂਦੇ ਭਰਾ।
ਹਾਂਜੀ ਹਾਂਜੀ, ਵਪਾਰੀ ਖੜਦੇ ਵੀਰ, ਘਰਾਂ ਵਾਲਿਆਂ ਨਾਲ ਆਪਣੀ ਰਾਸੀ ਨਹੀਂ ਢਲਦੀ ਥੋੜੀ ਕੀਤਿਆਂ।
ਠੀਕ ਆ,
ਵਪਾਰੀ ਬੰਦਾ ਯਕੀਨ ਤੇ ਲੈ ਜਾਂਦਾ ਵਾ, ਧਾਰ ਧਾਰ ਮਾਰ ਕੇ ਲੈ ਜਾਂਦੇ ਨੇ
ਘਰ ਵਾਲੇ ਨੇ ਜਦੋਂ ਆਪ ਲੈਣੀ ਹੁੰਦੀ ਉਦੋਂ ਤਾਂ ਝੱਗ ਪਾਸੇ ਲਾ ਕੇ ਮਿਣ ਕੇ ਲੈ ਕੇ ਜਾਂਦੇ ਆ,
ਵੀਰ। ਹੁਣ ਮੰਨ ਲਓ ਅਸੀਂ ਵੀ ਬਾਹਰ ਜਾਂਦੇ, ਤੁਸੀਂ ਵੀ ਜਾਂਦੇ ਜੇ, ਜਲੂਸ ਕੱਢ ਦਿੰਦੇ ਲੋਕੀ ਯਾਰ ਬੰਦੇ ਦਾ।
ਆਪਾਂ ਧਾਰਾ ਮਾਰ ਕੇ ਲਿਆਉਣੀ ਹਨਾ।
ਪਹਿਲਾਂ ਦੁਪਹਿਰ ਜਾਈਏ ਖੱਜਲ ਹੋਣ, ਪਹਿਲਾਂ ਕਿਸੇ ਨਾਲ ਦਲਾਲ ਲੱਭੋ, ਸੌਦਾ ਕਰੋ ਕਿਸੇ ਨਾਲ, ਫਿਰ ਛੋੜ ਤੋਂ ਪੰਗਾ ਪਾਓ, ਫਿਰ ਗੱਡੀ ਵਾਲੇ ਨਾਲ ਪਾਓ। ਤੇ ਲੋਕੀ ਪਤਾ ਕਹਿੰਦੇ ਨੇ ਵਪਾਰੀ ਤਾਂ ਇਦਾਂ ਹੀ ਮਾਲ ਲੈ ਆਉਂਦੇ ਬਸ ਦੋਵਾਂ ਮਿੰਟਾਂ 'ਚ।
ਹਾਂ,
ਇੱਕ ਡੰਗਰ ਲੈਣਾ ਜਲੂਸ ਨਿਕਲ ਜਾਂਦਾ।
ਨਿਕਲ ਜਾਂਦਾ।
ਤੇ ਆਪ ਘਰਾਂ ਵਾਲੇ ਲੱਖ ਵਾਲੀ ਮਹੀਂ ਦਾਣ ਕੇ ਪੰਜਾਹ ਲਾਉਂਦੇ, ਕਰੇ ਕੀ ਬੰਦਾ।
ਕਰੇ ਕੀ
ਵਪਾਰੀ ਨੂੰ ਪੰਗੇ ਨੇਗੇ, ਤੇ ਇਸ ਕਰਕੇ ਆਪਾਂ ਜ਼ਿਆਦਾ ਮਾਲ ਵਪਾਰੀਆਂ ਨੂੰ ਹੀ ਦਿੰਦੇ ਆ।
ਪੰਗੇ, ਉਹ ਵੀ ਨਫਾ ਘੱਟ ਲੈ ਲਈਦਾ ਤੇ ਪਰ
ਵੀਰ ਚੱਲਦਾ ਹੀ ਜਾਂਦਾ ਵਾ। ਹੁਣ ਮੰਨ ਲਓ ਦਸਾਂ ਬਾਰਾਂ ਦਿਨਾਂ 'ਚ ਘੱਟੋ ਘੱਟ ਪੰਜਾਹ ਮਹੀਆਂ ਵੇਚਤੀਆਂ।
ਹਾਂ
ਪਰਸੋਂ ਇੱਕ ਬੰਦਾ ਪੰਜ ਮਹੀਆਂ ਇਕੱਠੀਆਂ ਲੈ ਗਿਆ।
ਹਾਂ ਤੇ ਧੰਨਵਾਦ ਰੱਬ ਦਾ ਹਨਾ। ਤੇ ਤੇ ਮਿਲਦਾ ਜਾਂਦਾ।
ਵੀਰ ਚੱਲੀ ਜਾਂਦਾ ਯਾਰ, ਰੋਟੀ ਪਾਣੀ ਮੰਨ ਲਓ ਮਿਲਦਾ ਹੀ ਜਾਂਦਾ।
ਤੇ ਹਰਜਿੰਦਰ ਵੀ ਹਾਂ
ਥੋੜਾ ਨਫਾ ਲੈ ਲਈਏ ਤੇ ਚੱਲੀ ਜਾਂਦਾ ਕੰਮ, ਜੇ ਇੱਕੋ ਹੀ ਕਹੀਏ ਗੱਡ ਕੇ ਵੇਚਣੀ ਤੇ ਫਿਰ ਤੇ ਉਹ ਬੰਨੀ ਰੱਖੋ ਮਹੀਨਾ।
ਫੇਰ ਔਖਾ ਹੋ ਜਾਂਦਾ। ਤੇ ਆਪਣਾ ਐਡਰੈਸ ਭੈਣਾਂ ਭਰਾਵਾਂ ਨੂੰ ਦੱਸੀਏ।
ਹਾਂਜੀ ਵੀਰ ਜੀ, ਆਪਣਾ ਪਿੰਡ ਹੈਗਾ ਜੇ ਢੇਸੀਆਂ, ਜ਼ਿਲ੍ਹਾ ਹੈਗਾ ਜੇ ਗੁਰਦਾਸਪੁਰ ਤੇ ਤਹਿਸੀਲ ਹੈਗੀ ਜੇ ਡੇਰਾ ਬਾਬਾ ਨਾਨਕ। ਤੇ ਆਪਾਂ ਨੂੰ ਲਾਗੇ ਕਿਲਾ ਲਾਲ ਸਿੰਘ ਪੈਂਦਾ ਜੇ, ਮੇਨ ਸੜਕ ਜਿਹੜੀ ਡੇਰੇ ਤੋਂ ਬਟਾਲੇ ਤੋਂ ਡੇਰੇ ਨੂੰ ਜਾਂਦੀ ਆ, ਉਹ ਤਿੰਨ ਕੁ ਕਿਲੋਮੀਟਰ ਪੈ ਜਾਂਦਾ।
ਬਟਾਲੇ ਬਟਾਲੇ ਤੋਂ ਡੇਰੇ ਬਾਬੇ ਨਾਨਕ ਨੂੰ ਜਾਂਦੀ ਹੈ।
ਹਾਂਜੀ ਹਾਂਜੀ, ਬਟਾਲੇ ਵੀ ਅਠਾਰਾਂ ਕਿਲੋਮੀਟਰ ਪੈਂਦਾ ਤੇ ਡੇਰੇ ਵੀ ਅਠਾਰਾਂ ਕਿਲੋਮੀਟਰ ਪੈਂਦਾ, ਕਲਾਨੌਰ ਪੈਂਦਾ ਦਸ ਬਾਰਾਂ ਕਿਲੋਮੀਟਰ।
ਕਲਾਨੌਰ ਆਪਾਂ ਨੂੰ ਦਸ ਬਾਰਾਂ ਆ ਗਿਆ।
ਹਾਂਜੀ ਹਾਂਜੀ,
ਤੇ ਨੰਬਰ ਮੇਰੇ ਭਰਾ ਦਾ।
ਨੰਬਰ ਵੀਰ ਜੀ ਨੜਿਨਵੇਂ ਅੱਠ ਪਚਾਸੀ ਤੇ ਇਕਾਹਠ ਚਾਰ ਸੌ ਬਾਰਾਂ। ਦੂਜਾ ਨੰਬਰ ਹੈਗਾ ਸੱਤਰ ਅੱਠ ਤਿਹੱਤਰ ਤੇ ਬਾਨਵੇਂ ਸੱਤ ਇਕਵੰਜਾ।
ਠੀਕ ਆ। ਤੇ ਵੈਸੇ ਮਈਆਂ ਟੌਪ ਦੀਆਂ ਲੈਣ ਦਾ ਸ਼ੌਕੀਨ ਆ?
ਵੀਰ ਚੌਵੀ ਘੰਟੇ ਟੋਪ ਤੋਂ ਟੋਪ ਦਾ ਡੰਗਰ ਲਿਆਈਦਾ ਵਾ। ਜਦੋਂ ਆਂਦੇ ਨਾ ਅੱਖਾਂ 'ਚ ਦੁੱਧ ਮੁੱਕ ਜਾਂਦਾ, ਦੁੱਧ ਨੀ ਲੱਭਦਾ, ਇੱਥੇ ਹਾਜ਼ਰ ਹੋਏਗਾ ਚੌਵੀ ਘੰਟੇ, ਚੌਵੀ ਘੰਟੇ।
ਹਾਂ
ਮੰਨ ਲਓ ਚਾਰ ਮਹੀਆਂ ਉੱਧਰ ਵੀ ਬੱਝੀਆਂ ਨੇ, ਉਹ ਗੱਬਣਾ ਝੋਟੀਆਂ ਨੇ, ਮੰਨ ਲਓ ਹਵੇਲੀ ਬੱਧੀਆਂ ਨੇ, ਸਾਂਭਣ ਵਾਲੀਆਂ ਦੋ ਦੋ ਚਾਰ ਚਾਰ ਦਿਨ।
ਠੀਕ ਆ। ਉਹ ਦਿਨ ਕੱਢਦੀਆਂ ਜੇ। ਠੀਕ ਆ। ਤੇ ਆਪਾਂ ਚਾਰ ਸੂਚਾ ਥੋੜੀਆਂ ਨੇੜੇ ਆ ਤੇ ਇਹ ਵਿਖਾਈਏ।
ਵੀਰ ਚੌਵੀ ਘੰਟੇ ਆਪਣੇ ਕੋਲ ਅੱਠ ਤੋਂ ਦਸ ਡੰਗਰ ਹੁੰਦੇ ਹੁੰਦੇ ਆ।
ਠੀਕ ਆ।
ਬਾਕੀ ਮੰਨ ਲਓ ਇਕੱਲੇ ਵੇਚਣੀਆਂ ਉਹ ਨਹੀਂ, ਲੈ ਵੀ ਲਾਂਗੇ, ਜੇ ਕੋਈ ਵੀਰ ਮੇਰਾ ਪੰਜਾਹ ਸੱਠ ਕਿਲੋਮੀਟਰ ਤੱਕ ਫੋਨ ਕਰੂਗਾ ਲੈ ਲਾਂਗੇ। ਟੌਪ ਤੋਂ ਟੌਪ ਮੈਂ ਹੀ ਲਈਦੀ ਆ,
ਟੌਪ ਤੋਂ ਚੰਗੀ ਤੋਂ ਚੰਗੀ ਮੈਂ ਲੈ ਲਈ।
ਚੰਗੀ ਤੋਂ ਚੰਗੀ, ਕੋਈ ਰੇਟ ਦਾ ਚੱਕਰ ਨਹੀਂ ਵੀ ਮਹਿੰਗੀ ਸਸਤੀ, ਡੰਗਰ ਪਸੰਦ ਹੋਣਾ ਚਾਹੀਦਾ।
ਤੇ ਇਹਦਾ ਕੀ ਹਿਸਾਬ ਆ, ਸੂਆ ਕਿਹੜਾ ਸੂਪੀ?
ਵੀਰ ਮਨੇਰੇ ਸੂਈ ਜੇ ਤੇ ਦੂਜਾ ਸੂਆ ਜੇ ਵੀਰ ਜੀ।
ਓਕੇ, ਦੂਜਾ ਸੂਆ ਸੂਈ ਆ ਤੇ ਤੜਕੀ ਸੂਈ ਆ।
ਹਾਂਜੀ, ਅੱਜ ਹੀ ਸੂਈ ਜੇ, ਜੇਰ ਜਾਰ ਸੁੱਟਤੀ ਜੇ, ਬੱਚਾ ਬੁੱਚਾ ਲਾਤਾ ਵਾ, ਮੰਨ ਲਓ ਕਿਲੋ ਦੋ ਚੋਈ, ਐਵੇਂ ਤੁਹਾਨੂੰ ਕਹੀ ਜੇ ਵੀ ਪੰਜ ਕਿਲੋ ਚੋਤੀ ਆ।
ਜੇਰ ਪਾਤੀ? ਓਕੇ, ਨਹੀਂ ਠੀਕ ਆ। ਵੀ ਥਣ ਪਾਸ ਕਰ ਲੈ ਖੁੱਲੇ।
ਹਾਂ ਵਧੀਆ ਚਵਾਈ ਚੋਈ ਪੋਲੀ ਜੇ, ਰੂਮ ਵੜ ਗਈ, ਪਿਓਰ ਨੀਲੀ, ਪਿਓਰ ਨੀਲੀ ਵੀਰ ਜੀ ਵੇਖੋ,
ਝੋਟੀ ਚੰਗੀ ਆ। ਹਾਂ, ਬੱਚਾ ਕੱਟਾ ਆ ਗਿਆ।
ਟੌਰ ਕੱਟਾ ਦੇਤਾ ਜੀ।
ਚਲੋ ਕੋਈ ਨਹੀਂ, ਉਹਦਾ ਕੁਦਰਤ ਦੀ ਦੇਣ ਆ। ਲੇਵੇ ਲੂਵੇ ਦੀ, ਹਾਂ ਲੇਵੇ ਲੂਵੇ ਦੀ ਚੰਗੀ ਆ ਜਬਰ।
ਝੋਟੀ ਬਹੁਤ ਜ਼ਿਆਦਾ ਹੀ ਚੰਗੀ, ਠੰਡੀ,
ਚੋਣ ਤਾਂ ਯਾਰ ਬੜਾ ਸਾਫ਼ ਹੋਊਗਾ।
ਚੋਣ ਵਿੱਚ ਹੀ ਬੜਬੜ ਟੌਪ ਦੀ ਲੱਗੀ ਆ।
ਥਾਣੀ ਬਾਹਲਾ ਕੰਮ ਦਾ ਲੱਗਾ ਸ਼ਾ
ਝੋਟੀ ਦਾ ਬੜਾ ਵਜਨ ਵਜਨ ਨਹੀਂ, ਹੁਣ ਤੁਹਾਨੂੰ ਪਤਾ ਥੋੜੀ ਸੂਪੀ ਆ, ਭੰਨ ਭੁੰਨ ਵੱਜਦੀ ਡੰਗਰ ਨੂੰ।
ਆ ਸੂਵੇ ਬੱਚਾ ਦੇਤਾ, ਜੇਰ ਪੈ ਗਈ, ਪੱਠੇ ਛੱਡ ਜਾਂਦਾ ਪਸ਼ੂ।
ਲੋ ਪੱਠੇ ਹੈ ਹੀ ਨਹੀਂ ਜੇ, ਤੂੜੀ ਤੂੜੀ ਆ,
ਹਾਂ ਵਾਕਿਆ ਹੀ ਹਰਾ ਤਾਂ ਹਨਾ।
ਹਰਾ ਹਰਾ ਹੋਏ ਨਾ ਜਵਾਰ ਜੂਰ ਹੋਏ ਫਿਰ ਡੰਗਰ ਝੱਟ ਰੱਜ ਜਾਂਦਾ।
ਹਾਂ ਓਕੇ ਸੱਜਣੋ,
ਬਾਕੀ ਸਾਫ ਸੁਥਰੀ ਬੜੀ ਹੈ ਝੋਟੀ, ਕਿਸੇ ਗੱਲੋਂ ਖੁੰਝੀ ਨਹੀਂ ਜੇ ਹੈਗੀ।
ਨਹੀਂ ਵਾਕਈ ਲੇਵੇ ਭਾਂਡੇ ਦੀਆਂ ਬਰੀਕੀਆਂ ਬਹੁਤ ਲੱਗੀਆਂ ਹਨਾ।
ਆਹ ਵੇਖੋ, ਕਈ ਵੀਰ ਕਹਿਣਾ ਵੀ ਝੋਟੀ ਲੰਡੀ ਆ, ਆ ਵੇਖ ਲੋ ਪੂਛਲ ਜਮਾਂਦਰੂ ਏਡੀ ਜੇ, ਜਮਾਂਦਰੂ ਏਡੀ ਜੇ,
ਇਹ ਕੁਦਰਤੀ ਆ, ਹਾਂ ਜਮਾਂਦਰੂ ਏਡੀ ਆ ਤੇ ਬਾਕੀ ਸਾਹ ਬਹੁਤ।
ਸਾਫ ਆਈਆਂ ਬੜੀਆਂ ਕੱਟੀ ਨੇ ਵੇਖੋ।
ਨਹੀਂ ਵਾਕਿਆ ਹੀ ਸ਼ਾਹ ਓਕੇ ਰਿਪੋਰਟ ਹੈ ਹਨਾ। ਤੇ ਹਰਜਿੰਦਰ ਵੀਰੇ ਇਹਦਾ ਰੇਟ ਕੀ ਕਰਾਂਗੇ?
ਕਰਦੇ ਮੇਰਾ ਵੀਰ ਆਪਣੇ ਹਿਸਾਬ ਨਾਲ ਹੀ ਅੱਜ
ਨਹੀਂ ਮੇਰਾ ਕਿੱਥੇ ਹਿਸਾਬ ਚੱਲਦਾ ਨਾ ਮੇਰਾ ਭਰਾ।
ਤਜਰਬੇ ਨਾਲ ਹੀ ਮਾਰਦੇ ਟੱਕਰ। ਵੀਰ ਝੋਟੀ ਮੰਨ ਲਓ ਵੇਚਣ ਨੂੰ ਤੀਹ ਬੱਤੀ ਦੀ ਵੇਚਦੀ ਦੀ ਆ, ਵੀ ਮੰਨ ਲਓ ਵੇਚਣ ਵਾਲੇ ਵੀਰ ਖੜਦੇ ਜ਼ਿਆਦਾ, ਆਪਾਂ ਮੰਨ ਲਓ ਇੱਕ ਲੱਖ ਤੇ ਬਾਈ ਹਜ਼ਾਰ ਦੀ ਝੋਟੀ ਦੇ ਦਾਂਗੇ,
ਠੀਕ ਆ, ਪਿਆਰ ਮੁਹੱਬਤ
ਥੋੜਾ ਬਹੁਤਾ ਕਰ ਦਾਂਗੇ ਹਜ਼ਾਰ ਖੰਡ ਦਾ, ਵੀਹ ਦੀ ਦੇ ਦਾਂਗੇ, ਵੀਹ ਦੀ ਦੇ ਦਾਂਗੇ।
ਇੱਕ ਲੱਖ ਤੇ ਬਾਈ ਬਾਈ ਹਜ਼ਾਰ ਦੀ, ਇੱਕ ਲੱਖ ਵੀਹ ਦੀ ਦੇ ਦਿਆਂਗੇ। ਬਾਕੀ
ਜ਼ਿਆਦਾ ਚੰਗੀ ਝੋਟੀ ਫਿਰ ਵੀ
ਹਾਂ ਤੇ ਦੁੱਧ
ਦੁੱਧ ਤੇਰਾਂ ਚੌਦਾਂ ਕਿਲੋ ਦੇਈ ਜਾਣਾ ਆਰਾਮ ਨਾਲ, ਇਹਨੇ ਵੱਧ ਵੀ ਦੇ ਸਕਦੀ ਕਿਸੇ ਦੀ ਸੇਵਾ ਦੇ ਹਿਸਾਬ ਨਾਲ।
ਬਾਕੀ ਚਲੋ ਤੇਰਾਂ ਚੌਦਾਂ ਦੇਗੀ, ਗਰਮੀ ਆ, ਥਣ ਥੁਣ ਬਹੁਤ ਕੰਮ ਦਾ ਲੱਗਾ ਸ਼ਾਹ ਹਨਾ।
ਬਹੁਤੀ ਚੰਗੀ ਚੋਣ ਵੀਰ ਜੀ, ਚਵਾਈ ਬੜੇ ਟੌਪ ਦੀ ਹੈ।
ਚਵਾਈ ਰੂ ਵਰਗੀ ਪੋਲੀ। ਲਓ ਵੀ ਸੱਜਣੋ, ਕਰ ਲਓ ਚੈੱਕ, ਇੱਕ ਲੱਖ ਤੇ ਵੀਹ ਹਜ਼ਾਰ। ਚੰਗੀ ਝੋਟੀ ਆ, ਸੂਈ ਕਰਕੇ ਤੁਹਾਡੇ ਸਮਝ ਨਾ ਆਵੇ ਗੱਲ ਵੱਖਰੀ। ਬਾਕੀ ਪੈਠ ਪੁੜੇ ਦੀ ਹਾਂ ਗਿੱਲਾ ਜਮਾਂ ਹੀ, ਵਾਕਿਆ ਹੀ ਓਕੇ ਰਿਪੋਰਟ ਆ।
ਅੱਜ ਹੀ ਸੂਈ ਮਨੇੜੇ ਆ ਵੇਖੋ, ਹਲੀ ਤੇ ਬੱਚੇ ਦਾ ਨਾੜੂ ਆ ਵੇਖੋ ਗਿੱਲਾ ਆ ਵੇਖੋ
ਤੇ ਹਰਜਿੰਦਰ ਵੀਰੇ ਫਿਰ ਆ
ਵੀਰ ਜੀ, ਆ ਤੀਜਾ ਸੂਆ ਝੋਟੀ ਸੂਣੀ ਆ, ਪਿਓਰ ਹਰਿਆਣੇ ਦਾ ਜੋੜਾ ਹੀ ਆ।
ਓਕੇ
ਕੋਈ ਵੀਰ ਕਹਿ ਰਿਹਾ ਇੱਥੋਂ ਲਈਆਂ ਮਈਆਂ ਫੜੀ ਦੇ ਦਾਂਗੇ ਮਈਆਂ, ਪਿਓਰ ਹਰਿਆਣੇ ਵਿੱਚ ਚਾਰ ਹੀ ਮਤਲਬ ਵੇਚਤੀਆਂ ਵਿੱਚੋਂ ਮਈਆਂ।
ਹਰਿਆਣੇ ਦੀਆਂ ਇਹ ਦੋਨੇ ਹੀ। ਠੀਕ ਆ
ਮਈਆਂ ਦੇਣਗੇ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਦੁੱਧ।
ਠੀਕ ਆ ਠੀਕ ਆ। ਇਹ ਕਰਮਾਂ ਵਾਲੀਆਂ
ਆ ਤੀਜਾ ਸੂਆ ਸੂਣੀ ਝੋਟੀ ਵੇਖੋ, ਦਿੱਤਾ ਤੀਜਾ ਤੀਜਾ ਜੇ ਐਵੇਂ ਤੁਹਾਨੂੰ ਦੂਜੇ ਕਹੀ ਜਾਈਏ ਫਾਇਦਾ ਨਹੀਂ ਹੈਗਾ ਕੋਈ।
ਦੋਨੇ ਹੀ ਤੀਜਾ ਤੀਜਾ।
ਪਿਓਰ ਕਾਲੀਆਂ ਨਹੀਂ ਹੈਗੀਆਂ, ਨੀਲੀਆਂ ਮਈਆਂ ਨੇ ਪੂਰੀਆਂ।
ਓਕੇ, ਕਿਆ ਬਾਤ,
ਕਹਿ ਦਿੰਦਾ ਜਾਮਨ ਵਰਗੀ ਮਈਆਂ, ਜਾਮਨ ਵਰਗੀਆਂ ਹੀ ਨੇ।
ਜਾਮਨ ਵਰਗੀ ਕਾਲੀ ਹੈ।
ਤੇ ਚੋਣ ਪਰ ਬੜੀ ਮੋਟੀ ਆਊਗੀ ਇਹਨਾਂ ਦੀ।
ਠੀਕ ਆ, ਦਿਨ
ਦੇਣਾ ਵੀਰ ਜੀ ਇਹਨੇ ਦਾ ਹਫ਼ਤਾ ਕੁ ਲਾਣਾ, ਉਹ ਦਸ ਦਿਨ ਵੱਧ ਲੈ ਜੂਗੀ, ਦਸ ਲੈ ਜੂਗੀ,
ਓਕੇ। ਇਹ ਹਫਤੇ ਦੇ ਵਿੱਚ ਵਿੱਚ ਸੂਪ
ਹਫ਼ਤੇ ਦੇ ਵਿੱਚ ਵੀ ਸੂਪੂਗੀ ਵੀਰ ਜੀ।
ਇਹਦਾ ਸਟਾਰਟ ਕੀਤਾ, ਲੇਵਾ ਭਰੀ ਆਉਂਦੀ ਕਰਮਾਂ ਵਾਲੀ।
ਬਹੁਤੀ ਚੰਗੀ ਵੀਰ ਜੀ ਝੋਟੀ ਇਹ ਵੀ।
ਵਾਕਿਆ ਯਾਰ ਕੀ ਕਹਿਣੇ।
ਫਿਰ ਇਹ ਨਹੀਂ ਹੈਗੀਆਂ ਲਸ਼ੂ ਲਸ਼ੂ ਕਰਨ ਵਾਲੀਆਂ, ਠੰਡੀਆਂ ਮਈਆਂ ਜਿੱਥੇ ਮਰਜ਼ੀ ਖਿਲਾਰ ਦੋ।
ਹਾਂ ਨਹੀਂ ਸਿਆਣੀ ਜਾਤ ਜਾਤ ਨਸਲ ਆ।
ਆਵੇ ਕੋਈ ਕਾਲੀ ਨਹੀਂ ਕਰਦੀਆਂ ਡੰਗਰ, ਕੋਈ ਕਾਲੀ ਵਾਲੀਆਂ ਨਹੀਂ ਹੈਗੀਆਂ ਵੀ ਭੱਜੀਆਂ ਫਿਰਨਗੀਆਂ ਵਿਹੜੇ 'ਚ।
ਨਹੀਂ ਵਾਕਿਆ ਹਰਜਿੰਦਰ ਵੀਰੇ ਓਕੇ।
ਸਾਫ ਸੁਥਰਾ ਮਾਲ ਲਈਦਾ ਵੀਰ, ਮੰਨ ਲਓ ਬਾਜ਼ਾਰ ਦੇ ਹਿਸਾਬ ਨਾਲ ਨਹੀਂ ਮਾਲ ਲਈਦਾ ਆਪਾਂ
ਨਾਲੇ ਐ ਨਾ ਤੂੰ ਗਾਂ ਵਪਾਰੀਆਂ ਨੂੰ ਦੇਣਾ ਹੁੰਦਾ।
ਵੀਰ, ਆਪਾਂ ਨਾਲੇ ਨਾ ਬਾਜ਼ਾਰ ਦੇ ਹਿਸਾਬ ਨਾਲ ਨਹੀਂ ਕਦੀ ਮਾਲ ਲਿਆ, ਆਪਣੇ ਸਿਰ ਤੇ ਲਈਦਾ ਵੀ ਆਪਣੀ ਵਿਕ ਜੂ ਕਿ ਨਹੀਂ ਵਿਕੂ।
ਠੀਕ ਆ,
ਇਹ ਚੀਜ਼ ਨਹੀਂ ਸੋਚੀ ਕਦੀ ਵੀ ਇਹ ਉਹਨੇ ਖਰਨੀ ਜਾਂ ਮੰਦਾ ਆ ਗਿਆ ਜਾਂ ਤੇਜ਼ੀ ਆ ਗਈ ਜਾਂ ਨਾ ਨਾ, ਆਪਣੇ ਸਿਰ ਤੇ ਮਾਲ ਲਈਦਾ।
ਹਾਂ ਇਹ ਨਹੀਂ ਵੀ ਬਾਜ਼ਾਰ ਤੇਜ਼ ਆ ਜਾਂ ਥੱਲੇ, ਵੀ ਜਿਹੜੀ ਜਿਹੜੀ ਦਿਲ ਨੂੰ ਲੱਗ ਗਈ ਉਹ ਲੈਣੀ ਆ।
ਲੈ ਹੀ ਲੈਣੀ ਭਾਵੇਂ ਘਟ ਜੇ ਤੇ ਭਾਵੇਂ ਵਾਜੇ।
ਹਾਂ
ਜੇ ਕੋਈ ਕਹੇ ਨਾ ਵੀ ਮੈਂ ਮੰਨ ਲਾ ਜਿੱਦ ਨਾਲ ਲੈ ਲਾਂ, ਉਹ ਵੀ ਨਹੀਂ ਕੰਮ ਹੁੰਦੀ ਦਾ।
ਸਮੁੰਦਰ ਆ, ਕਰਮਾਂ ਵਾਲੀਆਂ ਤਾਰਦੀਆਂ ਹੀ ਆ। ਨਹੀਂ ਵਾਕਿਆ ਹੀ ਝੋਟੀ ਧੌਣ ਚੱਕ ਕੇ ਤੁਰਦੀ ਘੋੜੀ ਵਾਂਗੂ।
ਬਹੁਤੀਆਂ ਚੰਗੀਆਂ ਵੀਰ ਝੋਟੀਆਂ, ਬਹੁਤੀਆਂ ਚੰਗੀਆਂ ਦੋਵੇਂ ਹੀ।
ਨਹੀਂ ਵਾਕਿਆ ਹੀ ਸ਼ੱਕ ਕੋਈ ਸ਼ੱਕ ਨਹੀਂ ਯਾਰ। ਠੀਕ,
ਅੱਜ ਕੱਲ੍ਹ ਜੇ ਵੀਰ ਜਿਹੜਾ ਮਾਲ ਲੈਣਾ ਨਾ, ਉਹ ਦਿਲ ਡਾਹ ਕੇ ਲੈਣੀਆਂ ਪੈਣੀਆਂ ਨੇ।
ਇਹ ਤਾਂ ਗੱਲ ਹੈਗੀ ਵੀਰੇ ਵੀ ਮੱਚਦੀ ਅੱਗ 'ਚ ਹੱਥ ਪਾਉਣਾ ਹੀ ਪੈਣਾ।
ਇਹ ਨਹੀਂ ਵੀ ਬਾਜ਼ਾਰ ਦੇ ਹਿਸਾਬ ਨਾਲ ਲਓ,
ਵੇਖੋ ਬਹੁਤ ਚੰਗੀ ਝੋਟੀ ਆ ਸੱਜਣੋ, ਕਿਆ
ਸਮੁੰਦਰ 'ਚ ਵਰਨਾ ਹੀ ਪੈਣਾ ਵਾ, ਭਾਵੇਂ ਡੁੱਬੀਏ ਤੇ ਭਾਵੇਂ ਤੜੀਏ। ਪਿਓਰ ਕਾਲੀ ਬੰਬ, ਬਿਲਕੁਲ ਪਿਓਰ ਮੋੜਾ ਓਰੀਜਨਲ।
ਤੇ ਭਾਰ ਪੂਰੇ ਲੋ ਤਾਂ ਬੇਫਿਕਰੀ ਜਮਾਂ ਹੀ
ਵੀਰ ਮੈਂ ਇੱਥੇ ਬੈਠਾ ਵਾਂ, ਕੋਈ ਬੰਦਾ ਭਾਰ ਕੇ ਪਾਉਂਦੀ ਥਾਂ ਚ ਕੋ ਬਾਅਦ ਘੱਟ ਨਿਕਲੇ, ਧਾਰ ਮਾੜੀ ਚੰਗੀ ਨਿਕਲੇ, ਮੇਰੀ ਵਾਪਸੀ,
ਵਾਪਸੀ ਗਰੰਟੀ ਵਾਲੇ ਸੌਦੇ।
ਭਾਵੇਂ ਕੋਈ ਹੱਥ ਵੀ ਨਾ ਲਾ ਕੇ ਖੜੇ।
ਰੇਟ ਇਹਦਾ ਚੰਗਾ
ਰੇਟ ਤੇ ਵੀਰ ਇਦਾਂ ਦੀਆਂ ਮਈਆਂ ਡੇਢ ਡੇਢ ਦੀਆਂ ਵੇਚ ਛੜੀਆਂ ਨੇ।
ਠੀਕ ਆ।
ਤੁਸੀਂ ਵੀਡੀਓ ਬਣਾ ਕੇ ਜਾਂਦੇ ਵੇਚ ਜਾਂਦੀਆਂ ਝਾਟੀ।
ਹਾਂਜੀ
ਮੰਨ ਲਓ ਥੋੜਾ ਜਿਹਾ, ਮੰਨ ਲਓ ਐਵੇਂ ਬੰਦਾ ਕਹੇ ਨਾ ਥੋੜਾ ਜਿਹਾ ਵਿੱਚੋਂ ਪੰਜਾਹ ਪੰਜ ਸੱਤ ਦਸ ਪਰਸੈਂਟ ਮੰਨ ਲਓ ਫਰਕ ਆ ਥੋੜਾ ਜਿਹਾ ਬਾਜ਼ਾਰ ਦਾ, ਤੇ ਝੋਨਾ ਝਾਨਾ ਲੱਗਣ ਡਿਆ ਵਾ।
ਹਾਂ, ਸਿਆਣੀ ਗੱਲ ਕਰ ਗਿਆ ਤੂੰ ਸਿਰੇ ਦੀ,
ਤੇ ਆਪਾਂ ਵੀਰ ਮਹੀਂ ਵੇਚਣ ਨੂੰ ਚਾਲੀ ਬਤਾਲੀ ਦੀ ਵੇਚ ਦਾਂਗੇ। ਸੂਈ ਹੋਏ ਤੇ ਵਿਕ ਜਾਂਦੀ, ਵੱਧ ਵਿਕ ਜਾਂਦੀ ਆ, ਡੇਢ ਦੀ ਵਿਕ।
ਕੋਈ ਸ਼ੱਕ ਨਹੀਂ।
ਆਪਾਂ ਮਹੀਂ ਦਾਂਗੇ ਪੈਂਤੀ ਦੀ, ਤੇ ਪੈਂਤੀ ਹਜ਼ਾਰ ਦੀ
ਇੱਕ ਲੱਖ ਤੇ ਪੈਂਤੀ ਹਜ਼ਾਰ ਤੇ ਉਹਦੇ ਚੋਂ ਛੋੜ ਛੱਪਾ ਪਿਆਰ ਮੁਹੱਬਤ ਵੀ ਕਰ ਦਿਆਂਗੇ ਹਨਾ।
ਉਹ ਤੇ ਛੋਟ ਹੀ ਹੋਣੀ ਵੀਰ, ਕਰ ਦਿਆਂਗੇ, ਕੋਈ ਗੱਲ ਨਹੀਂ, ਹਜ਼ਾਰ ਕਰ ਦਿਆਂਗੇ ਵੀਰ।
ਪਰ ਝੋਟੀ ਝੋਟੀ ਆ
ਪਰ ਰਿਕਾਰਡ ਵਾਲੀ ਝੋਟੀ ਆ, ਉਹ ਵੱਡੇ ਅੱਡੇ ਤੇ ਵੱਜੀ ਹੋਈ ਨਾ, ਦੋ ਲੱਖ ਵੀਹ ਹਜ਼ਾਰ ਮੰਗਣਾ ਅਗਲਿਆਂ ਨੇ
ਵਾਕਈ, ਕੋਈ ਸ਼ੱਕ ਨਹੀਂ। ਸਰੀਰ ਤੇ ਨਾੜਾਂ ਵੇਖ ਇਹਨਾਂ ਦੇ, ਹੈ ਵੀ ਪਿਓਰ ਹਰਿਆਣੇ ਦੀ ਇਹ ਗੱਲ, ਲੱਖ ਰੁਪਈਏ ਦੀ ਤੇਰੀ
ਵੀਰ। ਪਿਓਰ ਪਿਓਰ ਹਰਿਆਣੇ ਦੀਆਂ ਮਈਆਂ ਨੇ, ਵੇਖ ਲਓ ਕਾਲੀਆਂ ਬੰਬ, ਕੋਈ ਸਿੰਗ ਨਹੀਂ ਬਣਿਆ ਕਿਸੇ ਡੰਗਰ ਦਾ ਵੀ, ਕੋਈ ਕਹਦੇ ਸਿੰਗ ਬਣਿਆ ਜਾਂ ਬਿਲਕੁਲ ਜੋ ਕੁਝ ਹੈਗਾ ਓਰੀਜਨਲ ਹੀ ਆ
ਰੀਜਨ ਵਾਲੀ। ਆ ਜਾ ਅੱਗੇ, ਆ ਵੀ ਜਾਮਨ ਵਰਗੀ ਕਾਲੀ ਹੈ ਨਾ, ਇਹਨੂੰ ਵੀ ਕੱਢ ਖਾਂ ਬਾਹਰ।
ਵੀਰ।
ਸੂਆ ਇਹ ਵੀ ਤੀਜਾ, ਬੜੀ ਚੰਗੀ ਝੋਟੀ ਏ।
ਮਾੜਾ ਤੀਜਾ ਤੀਜਾ ਝੂਠ ਨਹੀਂ ਮਾਰਨਾ, ਮਾੜਾ ਮਾਲ ਵੀਰ ਲਈਦਾ ਹੀ ਨਹੀਂ, ਰੇਟ ਭਰ ਕੇ ਮਾਲ ਲਈਦਾ, ਦਲਾਲੀ ਭਰ ਕੇ ਮਾਲ ਲਈਦਾ।
ਹਾਂ
ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੇਰੀ ਦਲਾਲੀ ਰੱਖ ਲਈ ਜਾਂ ਮੇਰਾ ਕਿਰਾਇਆ ਰੱਖ ਲਿਆ। ਦਿਲ ਨਾਲ ਲਈਦੀਆਂ ਤੇ ਦਿਲ ਨਾਲ ਵੇਚੀਦੀਆਂ ਨੇ।
ਨਹੀਂ ਸਿਆਣੀ ਗੱਲ ਹੈ, ਇਹਦਾ ਸਮੁੰਦਰ ਕਰਮ ਵਾਲੀਆਂ ਨੇ ਤਾਰਨਾ ਹੀ ਤਾਰਨਾ।
ਆ ਜਾ
ਬੜੀ ਚੰਗੀ ਮੈਂ ਆ ਜੱਟਾ ਇਹ ਵੀ,
ਵੀਰ, ਦਸ ਦਿਨ ਲੈ ਜੂਗੀ, ਪਰ ਮੈਂ ਡੇਢ ਡੇਢ ਕਰਦੀ, ਡੇਢ ਡੇਢ
ਤੇ ਊਂ ਵੀ ਤੇਰੀ ਗੱਲ ਵਾਂਗੂ ਲਸ਼ਕ ਲਸ਼ਕ ਕਰਦੀਆਂ, ਸਾਂਭੀਆਂ ਬੜੀਆਂ ਕਿਸੇ ਨੇ।
ਵੀਰ ਵੇਖ ਲਾ, ਇੱਕ ਲਕਾ ਲਓ ਤੇ ਇੱਕ ਕੱਢ ਲਓ, ਕੋਈ ਪਛਾਣ ਨੀ ਸਕਦਾ ਉੱਪਰ ਬੰਦਾ ਆਣ ਕੇ।
ਵਾਕਿਆ ਹੀ ਯਾਰ ਬਾ ਇਹ ਆ ਵੀ ਇਹ ਦਿਨ ਉਹਦੇ ਨਾਲੋਂ ਕੋਈ
ਇਹ ਦਸ ਦਿਨ ਲੈ ਜੂਗੀ, ਬਾਰਾਂ ਲੈ ਜੂਗੀ, ਪਰ ਚੰਗੇ ਡੰਗਰ ਨਹੀਂ ਛੱਡੀਦਾ, ਭਾਵੇਂ ਮਹੀਨਾ ਲੈਂਦਾ ਲੱਲੀ ਦਾ ਵਾ।
ਬਸ ਇਹੀ ਫਰਕ। ਓਕੇ,
ਬੂੜੀ ਕੱਟੀ ਪਾਈ ਸੀ ਨਾ, ਦੋ ਮਹੀਨੇ ਸਾਂਭੀ, ਤੇ ਟੁਕੀ ਕੱਟੀ ਕਿੰਨੇ ਦੇਣੀ ਸੀ ਮੈਨੂੰ ਬਾਅਦ ਚ?
ਕਿਆ ਬਾਤ ਆ। ਤੇ ਕਰਮਾਂ ਵਾਲੀ ਵਾਰੇ ਨਿਆਰੇ ਵੀ ਕਰ ਗਈ
ਡਬਲ ਕੀਤੀ ਯਾਰ, ਝੂਠ ਕਾਲੀ ਮਾਰਨਾ ਵੀਰ।
ਡਬ। ਹਾਂ ਨਹੀਂ ਸਿਆਣੀ, ਸ਼ੁਕਰ ਆ ਪ੍ਰਮਾਤਮਾ ਦਾ।
ਛਿਹੱਤਰ ਦੀ ਲਈ, ਡੇਢ ਦੀ ਵੇਚੀ ਆ, ਮੈਦਾਨ ਚ ਵੇਚੀ ਆ ਯਾਰ, ਇਹ ਚ ਕਿਹੜੀ ਗੱਲ ਆ।
ਆ ਕਿਹੜਾ ਕਹੇ ਤੋਂ ਲੁਕੋ ਕੇ ਜਾਂ।
ਝੋਟੀ ਨੂੰ ਵੀਰ ਵੀਹ ਹਜ਼ਾਰ ਰੁਪਈਆ ਖਵਾਇਆ, ਮੈਂ ਆਪਣੀ ਹੱਥੀਂ ਵੀਹ ਹਜ਼ਾਰ ਰੁਪਈਆ ਖਵਾਇਆ ਝੋਟੀ ਨੂੰ
ਹਾਂ ਫੇਰ ਵਾਕਿਆ ਸ਼ੁਕਰ ਆ ਦਾਤੇ ਦਾ। ਬਾਹਲੀ ਕੱਟੀ ਅਲੋਕਾਰ ਸੀ ਉਹ।
ਵੀਰ। ਉਹ ਕਹੋ ਜਿਹੜੀ ਕੱਟੀ ਨਹੀਂ ਸੀ, ਲੋਕੀ ਪਚਵੰਜਾ ਹਜ਼ਾਰ ਵੀ ਲਾਉਂਦੇ ਸੀ ਉਹਦਾ,
ਆ ਨਹੀਂ ਸਮਝ ਵਾਲੇ ਬੰਦੇ ਨੂੰ ਕੀ।
ਛਿਹੱਤਰ ਦੀ ਲੈ ਕੇ ਡੇਢ ਦੀ ਵਿੱਚ ਹੀ, ਝੂਠ ਨਹੀਂ ਮਾਰਨਾ, ਮੋਬਾਈਲ 'ਚ ਖਲੋਤੇ ਆ, ਜਿਹਨੂੰ ਸਮਝ ਉਹਨੇ ਲੈਣੀ ਸੀ ਯਾਰ। ਹੁਣ ਆਹ ਮਈਆਂ ਮਾੜੀਆਂ ਥੋੜੀ ਕਿਤੇ ਵੇਖੋ,
ਬਸ ਕੱਲੀਆਂ ਦਸ ਦਿਨ ਪੱਠੇ ਹੀ ਪਾਉਣੇ ਪੈਣੇ ਆ, ਹੀਰੇ ਮਈਆਂ।
ਪਿਓਰ ਮੋੜਾ, ਪਿਓਰ ਓਰੀਜਨਲ
ਵਾਕਿਆ ਵੀ ਦੁੱਧ ਜਿੰਨਾ ਮਰਜ਼ੀ ਚੋਲੇ ਸੇਵਾ ਕਰਕੇ ਹਨਾ।
ਵੀਰ। ਗਰਮੀ ਦੇ ਹਿਸਾਬ ਨਾਲ ਸਤਾਰਾਂ ਸਤਾਰਾਂ ਕਿਲੋ, ਅਠਾਰਾਂ ਅਠਾਰਾਂ ਕਿਲੋ ਤੋਂ ਨਹੀਂ ਮਰਦੀਆਂ।
ਬਹੁਤ ਚੰਗੀਆਂ ਮਈਆਂ
ਗਾੜੀ ਕਿਸੇ ਵੀਰ ਦੀ ਸੇਵਾ ਆਪਣੀ ਹਨਾ, ਆਪਣੇ ਘਰ ਦੇ ਸਾਡੇ ਘਰ ਸੁਣਗੇ ਤਾਂ ਅਸੀਂ ਚੋ ਕੇ ਦਾਂਗੇ ਵੀਰ।
ਵਾਕਈ, ਕੋਈ ਸ਼ੱਕ। ਇਹਦਾ ਰੇਟ ਫਿਰ ਸ਼ਾ
ਦੋਵਾਂ ਦਾ ਸੇਮ ਰੇਟ ਹੀ ਆ ਇਹਦਾ, ਉਦਾਂ ਵੱਧ ਕਰਨਾ ਸੀ, ਚੱਲ ਸੇਮ ਹੀ ਕਰ ਦਨੇ ਆ। ਇਹ ਵੀ ਆਪਾਂ ਪੈਂਤੀ ਦੀ ਦੇ ਦਾਂਗੇ, ਪੈਂਤੀ ਹਜ਼ਾਰ ਦੀ।
ਕਿੰਨੇ? ਇੱਕ ਲੱਖ ਤੇ ਪੈਂਤੀ ਪੈਂਤੀ ਹਜ਼ਾਰ ਦੀਆਂ। ਜੇ ਜੋੜਾ ਲੈ ਲੂ ਤਾਂ ਹੋਰ ਕੋਈ
ਜੋੜਾ ਲੈ ਲੂ ਤੇ ਕਰ ਦਾਂਗੇ ਹੋਰ ਹਜ਼ਾਰ ਖੰਡ, ਕੋਈ ਵਪਾਰੀ ਭਰਾ ਲੈ ਲੇਗਾ ਹੋਰ ਹਜ਼ਾਰ ਛੱਡ ਦਾਂਗੇ।
ਪਿਆਰ ਮੁਹੱਬਤ,
ਬਾਕੀ ਵੀਰ ਪਰ ਮਈਆਂ ਬੜੇ ਚੰਗੀਆਂ ਵੇਖੋ, ਮਾੜਾ ਮਾਲ
ਕੋਈ ਹੱਥ ਹੱਥ ਧਰਾ ਹੈ ਨਹੀਂ।
ਮਾੜਾ ਮਾਲ ਲਈਦਾ ਹੀ ਨਹੀਂ ਵੀਰ, ਮਾੜੇ ਮਾਲ ਦਾ ਨਹੀਂ ਗਾਹਕ ਹੈਗਾ।
ਨਹੀਂ ਵਾ ਇਹ ਗੱਲ ਤੇਰੀ ਲੱਖ ਰੁਪਏ
ਮੰਨ ਲਓ ਅੱਜ ਕੱਲ੍ਹ ਲੈ ਲਾਂਗੇ ਆਪਾਂ ਸੱਠ ਸੱਤਰ ਹਜ਼ਾਰ ਦੀ ਮਹੀਂ, ਚੱਲ ਅਗਲੇ ਸੂਏ ਤੋਲਣੀ ਪੈਣੀ ਹੈ, ਕੀ ਫਾਇਦਾ।
ਵਾਕਿਆ।
ਚੰਗੀ ਮਹੀਂ ਕੋਈ ਲਏਗਾ ਨਾ ਮੇਰਾ ਵੀਰ, ਜਿਹਨੇ ਖਰਚਾ ਹੈਗਾ ਕੋਈ ਡੇਢ, ਉਹਨੇ ਸਾਈਆਂ ਨੂੰ ਮਹੀਂ ਨਹੀਂ ਦੇਣੀ। ਉਹ
ਨਾਲੇ ਉਹ ਸਾਂਭੂਗਾ, ਦੋ ਚਾਰ ਸੂਏ ਪੀਊਗਾ।
ਉਹਨੂੰ ਪਤਾ ਹੋਣਾ ਵੀ ਮੈਂ ਪੈਸੇ ਖਰਚੇ ਆ। ਜੇ ਪੰਜਾਹ ਸੱਠ ਹਜ਼ਾਰ ਦੀ ਲਈ ਉਹਨੇ ਨਹੀਂ ਬਣਦੀ, ਚੱਲ ਦੋ ਨੰਬਰ 'ਚ।
ਵਾਕਈ ਕਿਆ ਸਿੰਘ ਟੰਗੀ ਬੈਠੇ ਇਹਨਾਂ ਦਾ ਕੀ ਚੱਕਰ?
ਇਹ ਇਦਾਂ ਹੀ ਵੱਡੇ ਵੁੱਡ ਦਿੱਤੇ ਕਈਆਂ ਦੇ, ਆੜ ਉੜ ਜਾਂਦੇ ਕਈ ਵੇਲੇ, ਕਈਆਂ ਦਾ ਖੋਖਾ ਲੱਥਾ ਹੁੰਦਾ ਵਾ।
ਅੱਛਾ, ਮੇਰੀ ਨਿਗਾਹ ਪੈ ਗਈ, ਮੈਂ ਹਾਂ ਸਿੰਘ ਕਿੱਧਰ ਟੰਗੀ ਬੈਠਾ। ਤੇ ਆਹ ਮੈਂ ਦਾ ਕੀ ਹਿਸਾਬ ਆ ਜੱਟਾ?
ਆ ਵੀਰ ਜੀ ਅੱਜ ਹੀ ਲਿਆਂਦੀ ਜੇ, ਚੋਕ ਲਿਆਂਦੀ, ਮੰਨ ਲਓ ਘੰਟਾ ਡੇਢ ਪਹਿਲੋਂ ਲਿਆਂਦੀ ਤੁਹਾਡੇ ਤੋਂ।
ਠੀਕ ਆ,
ਖੋਲਣੀ ਤੇ ਖੋਲ ਦਿੰਦੇ ਉਦਾਂ।
ਖੋਲ ਦਈਏ। ਬੱਚਾ ਇਹਦੇ ਕੋਲੇ ਕੱਟਾ ਕਿ ਕੱਟੀ?
ਬੱਚੀ ਕੱਟ ਕੱਟਾ ਜੇ, ਕੱਟੀ ਕੱਟੀ।
ਕੱਟੀ ਇਹਦੇ ਕੋਲੇ ਆ।
ਹਾਂਜੀ,
ਤੇ
ਇਹ ਮੰਨ ਲਓ ਹਲੀ ਮੰਨ ਲਓ ਇਰਾਦਾ ਨਹੀਂ ਹੈਗਾ ਉਹਦਾ ਵੇਚਣ ਦਾ ਵੀ।
ਵੀ ਉਹ ਵਿਖਾ ਦਿੰਨੇ
ਮੈਂ ਨਾ ਵੀਰ ਸਾਂਭਣ ਵਾਲੀ ਆ,
ਵੀ ਦਾਣਾ ਪਾਉਣ ਵਾਲਾ।
ਸਾਂਭਣ ਵਾਲੀ ਵੀਰ। ਬੰਦਿਆਂ ਨੇ ਮਤਲਬ ਮਜਬੂਰੀ ਕਾਰਨ ਮੈਂ ਦਿੱਤੀ, ਕੋਈ ਕਿਸੇ ਦਾ ਕੋਈ ਕੰਮ ਹੋਇਆ ਉਦਾਂ ਦਾ ਹੀ ਵੀ।
ਠੀਕ ਆ।
ਮੈਂ ਭੁੱਖੀ ਰਹੀ ਦਸ ਬਾਰਾਂ ਦਿਨ।
ਤੇ ਜਾਤ ਨਸਲ ਬੜੀ ਆ।
ਪਿਓਰ ਮੋੜਾ ਵੀਰ ਜੀ ਇਹ ਵੀ।
ਕਿੰਨਾ ਦੁੱਧ ਦੱਸ ਕੇ ਦਿੱਤੀ ਉਹਨਾਂ ਨੇ?
ਵੀਰ ਜੀ ਦਸ ਕਿਲੋ ਕਿਹਾ ਉਹਨਾਂ ਨੇ,
ਦਸ ਕਿਲੋ ਦੁੱਧ ਤਾਂ ਯਾਰ ਨਾਰਮਲ ਹੋਣਾ ਚਾਹੀਦਾ ਇਹਦੇ।
ਮੈਂ ਦੇ ਦੂਗਾ ਦਸ ਸੋਲਾਂ ਸਤਾਰਾਂ ਕਿਲੋ, ਪੰਦਰਾਂ ਵੀ ਦੇ ਦੂਗੀ।
ਗੱਠ ਗੱਠ ਤੇ ਥਣ ਲੱਗਾ ਹਨਾ।
ਵੇਖੋ ਮੈਂ ਮੈਂ ਤੇ ਬੜੀ ਚੰਗੀ ਆ, ਪਰ ਉਜੜੀ ਮੈਂ ਆਈ ਜੇ,
ਓਕੇ, ਮਗਰ ਕੱਟੀ।
ਮਗਰ ਕੱਟੀ ਜੇ।
ਸੂਆ ਕਿੰਨੇ ਕੁ ਚਿਰ ਦਾ?
ਇਹ ਵੀਹ ਬਾਈ ਦਿਨ ਹੋ ਗਏ ਹੋਣਗੇ, ਮਹੀਨਾ ਲਾ ਲਓ ਭਾਵੇਂ, ਕੋਈ ਚੱਕਰ ਨਹੀਂ ਆ, ਕੋਈ ਚੱਕਰ ਨਹੀਂ ਵੀਰ।
ਮਹੀਨਾ ਲਾ ਲਓ ਭਾਵਾਂ, ਮਗਰ ਕੱਟੀ ਆ ਗਈ। ਬੜੇ ਵੱਡੇ ਕੱਦ ਕਾਠ ਦੀ ਤੇ ਵੱਡੇ ਵੇਲ ਢਾਂਚੇ ਦੀ ਮੈਂ ਸੱਜਣੋ, ਥਣ ਲੱਗੇ ਗੱਠ ਗੱਠ ਤੇ ਜਿਹਨੂੰ ਕਹਿੰਦੇ ਆ। ਤੇ ਸੁਬਾਹ ਕਿੰਨੇ ਵਜੇ ਚੋਈ ਆ?
ਇਹ ਵੀਰ ਦੁਪਹਿਰੇ ਲਿਆਂਦੀ ਜੇ ਆ, ਬਾਰਾਂ ਕੁ ਵਜੇ ਚੋਕ ਲਿਆਂਦੀ ਆ।
ਦੁਪਹਿਰੇ ਚੋ ਕੇ। ਓਕੇ,
ਮੰਨ ਲਓ ਹੁਣ ਇਹ ਬੰਦੇ ਨੇ ਕਿਸੇ ਨੇ ਫੋਨ ਕੀਤਾ ਸੀ ਕੋਈ ਦਸ ਗਿਆਰਾਂ ਵਜੇ ਤੁਸੀਂ ਫੋਨ ਕਰਨ ਡੇ ਹੋ, ਉਦੋਂ ਲਈ ਤੇ ਉਦੋਂ ਹੀ ਚੋਕ ਲਿਆਂਦੀ ਆ ਲਈ, ਉਦੋਂ ਹੀ ਲਿਆਂਦੀ।
ਹਾਂ, ਉਹਦੇ ਚੜਾਲੀ ਮਾਰ ਕੇ
ਮੈਂ ਕਿਹਾ ਚੱਲ ਲੈ ਜਨੇ ਆ
ਵੀ ਮੈਂ ਜਾਤ ਨਸਲ ਬਾਹਲੀ ਆ।
ਵੀਰ, ਬੜੀ ਚੰਗੀ ਮਹੀਂ ਆ, ਸਾਂਭੀ ਨਹੀਂ ਕਿਸੇ ਨੇ, ਮੰਨ ਲਓ ਵੰਡੇ ਵੁੰਡਾ ਮਾਸਾ ਨਹੀਂ ਪਾਇਆ ਉਹਨਾਂ ਨੇ।
ਆਹ ਵੇਖੋ ਸੱਜਣੋ ਵਿਰਲ, ਜਿਵੇਂ ਮੈਂ ਤੁਹਾਨੂੰ ਦੱਸੀ ਨਾ, ਇਹਦੇ ਕਰਮਾਂ ਵਾਲੀ ਦੇ ਗੱਠ ਗੱਠ ਤੇ ਥਣ ਲੱਗੇ ਆ। ਤੇ ਇਹਦਾ ਰੇਟ ਕੀ ਕਰਾਂਗੇ ਫਿਰ ਸ਼ਾਹ?
ਵੀਰ ਜੇ ਤੇ ਆਪਾਂ ਮਹੀਂ ਵੇਚੀਏ ਸਾਂਭ ਕੇ ਫਿਰ ਤੇ ਡੇਢ ਤੋਂ ਬਾਹਰ ਹੀ ਜਾਣੀ ਯਾਰ,
ਹਾਂ, ਦੁੱਧ ਤੇ ਕਰਕੇ, ਦੁੱਧ ਤੇ ਕਰਕੇ ਵੇਚੀ
ਦੋ ਤੇ ਚਾੜ ਕੇ ਵੇਚਾਂਗੇ ਫਿਰ ਤੇ ਡੇਢ ਤੋਂ ਬਾਹਰ ਹੀ ਜਾਣੀ ਵੀਰ। ਜੇ ਮੰਨ ਲਓ ਆਹੋ ਦਸ ਕਿਲੋ ਤੇ ਕੋਈ ਮੇਰਾ ਵੀਰ ਜਾਂ ਅੱਜ ਵਿਕ ਜੇ ਤੇ ਕੱਲ ਵਿਕ ਜੇ, ਫਿਰ ਇਹ ਵੀ ਇੱਕ ਤੀਹ ਦੀ ਦੇ ਦਾਂਗੇ ਅੱਜ ਦਾ ਰੇਟ ਵੀਰ ਜੀ, ਠੀਕ ਕਿ ਨਹੀਂ?
ਇੱਕ ਤੀਹ ਦੀ ਦੇ ਦਿਆਂਗੇ। ਨਹੀਂ, ਮੈਂ ਮੈਂ ਹੀ ਆ, ਬਰੀਡ ਬਹੁਤ ਆ ਮੈਂ ਦੀ,
ਬਾਕੀ ਚੋਣ ਚਾਣ ਬੜੀ ਚੰਗੀ, ਪੋਲੀ ਮੋਟੀ ਧਾਰ
ਤੇ ਨਸਲ ਵੀ ਕਿੱਡੀ ਆ,
ਵੀਰ, ਸਾਂਭੀ ਨਹੀਂ ਕਿਸੇ ਨੇ। ਮੰਨ ਲਓ ਹੁਣ ਬੰਦਾ ਹੀ ਦਸ ਦਿਨ ਭੁੱਖਾ ਰਹਿ ਜੇ ਤੇ ਉਹ ਥੋੜੀ ਗੱਲ ਬਣਦੀ ਆ, ਉਹ ਦਸ ਦਿਨ ਸਾਂਭਣੀ ਪੈਣੀ ਆ,
ਨਹੀਂ ਬਣਦੀ। ਤੇ ਆ ਆ ਆ ਗਈ ਕੱਟੀ ਸੱਜਣੋ ਇਹਦੇ ਕੋਲੇ। ਆ ਕੱਟੀ ਤੋਂ ਵੀ ਆਈਡੀਆ ਲਾ ਲਓ ਤੁਸੀਂ ਵਾਕਈ।
ਦਸ ਦਿਨ ਸਾਂਭਣੀ ਪੈਣੀ ਆ
ਤੇ ਦਸਾਂ ਦਿਨਾਂ ਨੂੰ ਇਹਨੂੰ ਲੇਟੀ ਲੂਟੀ ਪੈ ਜੇ ਹਨਾ, ਵਧੀਆ ਰਾਸ਼ਨ
ਵੀਰ। ਦਸਾਂ ਦਿਨਾਂ 'ਚ ਮਹੀਂ ਹੋਰ ਦੀ ਹੋਰ ਹੋ ਜਾਣੀ ਆ
ਤੇ ਦੁੱਧ ਤੇ ਆ ਜੂ।
ਦੁੱਧ ਤੇ। ਫਿਰ
ਲਓ ਵੀ ਸੱਜਣੋ, ਇਹ ਸਾਡੇ ਭਰਾ ਹਰਜਿੰਦਰ ਢੇਸੀਆਂ ਵਾਲੇ ਕੋਲੇ ਜਾਨਵਰ ਆ ਵਿਕਰੀ ਵਾਲੇ ਸੱਜਣੋ।
ਇੱਕ ਵੀਰਾ ਵੀ ਪਠੋੜਾ ਵੇਚਣਾ ਯਾਰ,
ਕੀ ਕਹਿਣੇ ਭਰਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ, ਬਹੁਤ ਸ਼ੌਂਕ ਰੱਖਦਾ ਚੰਗੇ ਪਸ਼ੂਆਂ ਦਾ।
ਵੀਰ ਆ ਵੀ ਵੇਚਣਾ ਇੱਕ,
ਲੈ ਆਹ ਨਾ ਕੱਢ ਲਿਆ ਕੱਜ ਮੇਰੇ ਵੀਰ, ਇਹ ਬੀਟਲ ਆ ਗਿਆ।
ਆ ਵੀ ਵੇਚਣਾ ਬਿੱਟਲ ਬਿੱਟਲ ਬਿੱਟਲ।
ਇਹ ਪਾਠਾ ਕੇ ਮਾਲੀ ਆ?
ਨਹੀਂ ਪਠੋਰਾ ਜੇ, ਬੱਕਰਾ ਲਾ ਲਓ, ਪਠੋਰਾ ਲਾ ਲਓ।
ਪਠੂਰਾ ਬੱਕਰਾ ਲਾ ਲਓ ਏਰੀਏ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਆਪੋ ਆਪਣੀ ਬੋਲੀ।
ਇਹ ਇਸੇ ਦਾ ਹੀ ਆ ਇਹਦਾ?
ਇਹਦਾ ਹੀ ਇਹਦਾ ਹੀ ਆ
ਓਕੇ, ਇਹਦਾ ਰੇਟ ਫਿਰ ਸ਼ਾਹ ਜੀ
ਵੀਰ ਜੀ, ਦਸ ਹਜ਼ਾਰ ਦਾ ਦੇ ਦਾਂਗੇ।
ਦਸ ਹਜ਼ਾਰ ਦਾ।
ਰੇਟ ਰੂਟ ਕਾਹਦਾ ਯਾਰ, ਚੁੰਗਣੋਂ ਨਹੀਂ ਹਟਦਾ ਕੁੜੀਆ, ਬੱਕਰੀ ਸੂਪਣੀ ਦਸਾਂ ਵੀਹਾਂ ਦਾ ਨਾ
ਅੱਛਾ, ਇਹ ਬੱਕਰੀ ਨੂੰ ਚੂੜੀ ਆਉਂਦਾ।
ਚੁੰਗੀ ਜਾਂਦਾ ਲਈ ਵੀ।
ਕਿਆ ਬਾਤ ਆ ਹਰਜਿੰਦਰ ਵੀਰੇ ਉਹਦੀ ਮਾਂ।
ਉਦਾਂ ਤੇ ਮੈਂ ਕਿਹਾ ਗਰਮੀਆਂ ਗਰਮੀਆਂ ਸਾਂਭ ਲਾਂਗੇ, ਉਹ ਚੁੰਗਣੋਂ ਨਹੀਂ ਹਟਦਾ ਉਹਨੂੰ, ਫਿਰ ਜਗ੍ਹਾ ਨਹੀਂ ਹੈਗੀ।
ਹਾਂ ਵੀ ਗਾਂਹ ਸਿਆਲ ਆਉਂਦਾ ਤੇਰਾ ਇਰਾਦਾ ਹੋਣਾ।
ਉਹ ਚੱਲ ਇਹਦਾ ਕੀ ਵਿਚਾਰੇ ਦਾ ਵਟਣਾ ਮੁਟਣਾ ਕੀ ਆ,
ਹਾਂ ਧੰਨਵਾਦ। ਦਸ ਹਜ਼ਾਰ ਦਾ। ਲਓ ਵੀ ਸੱਜਣੋ, ਟੌਪ ਦੇ ਨਗੀਨੇ ਹਰਜਿੰਦਰ ਵੀਰ ਕੋਲੇ ਤੁਹਾਨੂੰ ਜਾਨਵਰ ਵਿਖਾਏ ਆ।
ਦਸ ਹਜ਼ਾਰ ਦਾ ਦੇ ਦਾਂਗੇ। ਬਾਕੀ ਵੇਖੋ ਵੀਰ,
ਕੱਲੇ ਕੱਲੇ ਦੀ ਡਿਟੇਲ, ਕੱਲੇ ਕੱਲੇ ਦਾ ਲੇਖਾ ਚੋਖਾ।
ਮਾਲੇ ਨੂੰ ਕੋਈ ਟਾਈਮ ਨਹੀਂ, ਕੋਈ ਗੱਲ ਨਹੀਂ, ਬਾਅਦ ਰਾਤ ਦੀ ਝੋਟੀ ਸੂਈ ਜੇ। ਵੇਖੋ ਥੋੜਾ ਜਿਹਾ ਕਿਲੋ ਦੋ ਹੀ ਚੋਇਆ, ਬੱਚਾ ਬੁੱਚਾ ਲਾਇਆ ਬਸ।
ਬੌਲੇ ਚ ਹੀ ਆ। ਨਹੀਂ ਠੀਕ ਆ ਜੱਟਾ, ਓਕੇ ਰਿਪੋਰਟ। ਪਸ਼ੂ ਵਿਖਾਤੇ ਭਰਾ ਦੇ ਆਪਾਂ ਤੁਹਾਨੂੰ, ਤੇ ਜਰੂਰ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਮੇਰੇ ਵੀਰ ਦਾ ਚੱਲੀ ਜਾਂਦਾ। ਬਹੁਤ ਵਧੀਆ ਇਨਸਾਨ, ਬਹੁਤ ਵਧੀਆ ਕੰਮ ਆ ਭਰਾ ਦਾ। ਚਲੋ ਏਰੀਆ ਦੂਰ ਬੇਸ਼ੱਕ ਆਪਾਂ ਨੂੰ, ਪਰ ਪ੍ਰਮਾਤਮਾ ਦੀ ਮਿਹਰ ਨਾਲ ਕੋਈ ਲਾਂਭਾ ਨਹੀਂ। ਜਿਹੜੀ ਚੀਜ਼ ਦੱਸੀ ਉਨੀ ਨਿਕਲੀ ਆ। ਕਰ ਲਿਓ ਸੰਪਰਕ ਤੇ ਚੰਗੀਆਂ ਮਈਆਂ ਜੇ ਖਰੀਦਣ ਦੇ ਚਾਹਵਾਨ ਸੀ ਤਾਂ ਭਰਾ ਨਾਲ ਕਨੈਕਟ ਕਰ ਲਿਓ।
ਵੀਰ ਤੁਸੀਂ ਅੱਗੇ ਵੇਖ ਲਓ, ਵੀਡੀਓ ਬਣਾ ਕੇ ਗਏ ਜੇ ਮੇਰੀ, ਪੰਜ ਦਸ ਵੀਡੀਓ ਬਣਾਈਆਂ ਹੋਣੀਆਂ ਤੁਸੀਂ ਹਨਾ, ਤਾਂ ਹਾਲੇ ਤੱਕ ਤੁਹਾਨੂੰ ਨਹੀਂ ਕੋਈ ਫੋਨ ਆਇਆ ਹੈਗਾ ਕਿ ਬੰਦੇ ਨੇ ਆਹ ਕੰਮ ਕਰਤਾ ਸਾਡੇ ਨਾਲ।
ਹਾਂਜੀ ਹਾਂ ਹਾਂਜੀ ਹਾਂਜੀ। ਨਹੀਂ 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 ਵੀਰੇ, ਆਪਾਂ ਆਪ ਗੱਲ ਕਹੀ ਜਿਹੜੀ
ਵੀਰ ਖੜਾ ਕੰਮ ਕਰੀਦਾ, ਉਹ ਹੁਣ ਮੈਂ ਹੀ ਲੈਂਦੀ ਆ ਨਾ, ਅਸੀਂ ਕਹਿ ਦਈਏ ਪੰਦਰਾਂ ਕਿਲੋ ਫਾਇਦਾ ਨਹੀਂ ਹੈਗਾ, ਦਸ ਕਿਲੋ ਹੀ ਬੰਦਾ ਵੀਰ, ਪਰ ਦਸ ਕਿਲੋ ਕਿਹਾ ਨਾ, ਦਸ ਕਿਲੋ ਦੱਸਿਆ ਆਪਾਂ, ਕਿਲੋ ਘੱਟ ਵੀ ਸਕਦਾ ਵੱਧ ਵੀ ਸਕਦਾ ਕਿ ਨਹੀਂ?
ਵੀਰੇ ਉਹਦਾ ਕੋਈ ਮੰਨ ਵੀ ਲਊਗਾ ਕਿਉਂਕਿ ਜਾਤ ਨਸਲ ਆ। ਹਾਂ ਸਿਆਣੀ ਗੱਲ ਆ। ਓਪਰੇ ਥਾਂ ਆਈ ਆ, ਗਾਂਹ ਵੀ ਓਪਰੇ ਚਲੀ ਜਾਣੀ।
ਹਾਂਜੀ ਹਾਂਜੀ, ਚਲੋ ਜੀ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ।
ਬੁਲਾ ਦਈਏ ਫਤਿਹ ਫਿਰ। ਠੀਕ ਆ, ਸਤਿ ਸ੍ਰੀ ਅਕਾਲ ਹਰਜਿੰਦਰ ਵੀਰੇ।
ਮੇਰਾ ਵੀਰ ਵੀਡੀਓ ਪੂਰੀ ਵੇਖਿਆ ਕਰੋ ਬਸ, ਇੰਨੀ ਕੁ ਬੇਨਤੀ ਆ ਨਾ।
ਹਾਂ ਸਿਆਣੀ ਗੱਲ ਆ।
ਹਾਂਜੀ।